ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆ ਹੈਗਾ ਜੀ ਆਪਣਾ ਮੈਚਿੰਗ ਸੂਟ। ਇਸ ਕਲਰ ਦੀ ਸਲਵਾਰ ਆ ਤੇ ਉਸ ਕਲਰ ਦੀ ਆਪਾਂ ਲੈਸ ਲਈ ਆ। ਦੋ ਤਰ੍ਹਾਂ ਦੀ ਲੈਸ ਆ, ਇੱਕ ਆ ਜੁਆਇੰਟ ਲੈਸ ਆ, ਇੱਕ ਦੂਸਰੀ ਲੈਸ ਆ ਲੈਸ ਆ ਸਿੰਪਲ। ਤੇ ਇਹਦੀ ਆਪਾਂ ਬਾਂਹ ਤੇ ਡਿਜ਼ਾਈਨ ਬਣਾਉਣਾ ਜੀ, ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਬਣਾਵਾਂਗੇ। ਜਿਹੜੀ ਆਹ ਵਾਲੀ ਲੈਸ ਆ ਨਾ, ਬਰੀਕ ਲੈਸ, ਇਹ ਆਪਾਂ ਮੂਹਰੇ ਲਾਉਣੀ ਹੈ ਜੀ। ਤੇ ਮੂਹਰੇ ਜਿਹੜੀ ਇਸ ਦੀ ਬਾਂਹ ਦੀ ਲੰਬਾਈ ਸੀ, ਉਹ ਥੋੜ੍ਹੀ ਜਿਹੀ ਘਟਦੀ ਸੀਗੀ। ਤੇ ਫਿਰ ਆਪਾਂ ਇਸ ਤਰ੍ਹਾਂ ਐ ਕਰਾਂਗੇ ਵੀ ਇਹਦੇ ਮੂਹਰੇ ਜਿਹੜਾ ਆਪਾਂ ਹੇਠਾਂ ਫੱਟਾ ਮੋੜਨਾ, ਉਹ ਕੱਪੜਾ ਅਲੱਗ ਤੋਂ ਲੈ ਲਿਆ। ਤੇ ਇਸ ਤਰ੍ਹਾਂ ਲੈਸ ਨੂੰ ਇਹਦੇ ਉੱਪਰ ਰੱਖਾਂਗੇ ਪੁੱਠਾ, ਤਾਂ ਨੂੰ ਮੂੰਹ ਕਰਕੇ ਬਾਂਹ ਆਪਣੀ ਸਿੱਧੀ ਹੋ ਗਈ ਤੇ ਆਹ ਵਾਲਾ ਕੱਪੜਾ ਇਸ ਤਰ੍ਹਾਂ ਇਹਦੇ ਉੱਪਰ ਲਾ ਦਾਂਗੇ। ਨਾਲੇ ਤਾਂ ਆਪਣੀ ਗੁੰਮ ਸਿਲਾਈ ਨਾਲ ਲੈਸ ਲੱਗ ਜੂਗੀ, ਨਾਲੇ ਜੋੜ ਲੱਗ ਜੂ ਆਪਣੇ ਬਾਂਹ ਦੇ ਹੇਠਾਂ। ਇਹ ਜੀ ਸਾਰਾ ਪੰਜ ਸੌ ਦਾ ਸੂਟ ਆ ਤੇ ਲੈਸ ਲਾ ਕੇ ਇਹਨੂੰ ਆਪਾਂ ਬਹੁਤ ਸੋਹਣਾ ਬਣਾ ਲੈਣਾ। ਤੇ ਉਹ ਤੁਹਾਨੂੰ ਸਾਰੇ ਡਿਜ਼ਾਈਨ ਬਣਾਵਾਂਗੇ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਸੂਟ ਦੇ। ਫਿਰ ਇੱਕ ਦਿਨ ਸਾਰੇ ਸੂਟਾਂ ਦੀ ਵੀਡੀਓ ਬਣਾ ਕੇ ਪਾਵਾਂਗੇ। ਤਰ੍ਹਾਂ ਹੁਣ ਇਹਨੂੰ ਆਪਾਂ ਅੰਦਰ ਵੱਲ ਨੂੰ ਮੋੜ ਦਾਂਗੇ ਫੱਟੇ ਨੂੰ, ਇਸ ਤਰ੍ਹਾਂ, ਜਿਸ ਤਰ੍ਹਾਂ ਤਰਪਾਈ ਕਰਨ ਵੇਲੇ ਆਪਾਂ ਮੋੜਨਾ ਹੁੰਦਾ। ਹੁਣ ਜਿਹੜੀ ਆਪਾਂ ਆਹ ਵਾਲੀ ਲੈਸ ਲਾਉਣੀ ਆ, ਇਹਦੇ ਆਪਾਂ ਦੋ ਦੋ ਗੇੜੇ ਲਾਉਣੇ ਆ, ਉਹ ਆਪਾਂ ਨਿਸ਼ਾਨ ਲਾ ਲਾਂਗੇ ਕਿੰਨੀ ਸਪੇਸ ਛੱਡਣੀ ਆ। ਇੱਥੋਂ ਛੱਡਾਂਗੇ ਜੀ ਦੋ ਇੰਚ। ਦੋ ਇੰਚ ਤੇ ਹੁਣ ਆਪਾਂ ਪਹਿਲਾਂ ਇੱਕ ਗੇੜਾ ਲੈਸ ਦਾ ਲਾ ਲੈਂਦੇ ਹਾਂ ਇਸ ਤਰ੍ਹਾਂ। ਇਹਦੇ ਉੱਪਰ ਸਿਲਾਈ ਲਾ ਦਈਏ।
ਇੱਧਰਲੀ ਸਾਈਡ ਤੇ ਵੀ ਲਾ ਦਈਏ ਸਿਲਾਈ। ਇਸੇ ਤਰ੍ਹਾਂ ਹੀ ਹੁਣ ਆਪਾਂ ਦੋ ਇੰਚ ਦਾ ਉੱਪਰ ਗੈਪ ਆ, ਲੈਸ ਨਾਲੋਂ ਅੱਗੇ ਦੋ ਇੰਚ ਦਾ ਛੱਡਾਂਗੇ ਤੇ ਦੋ ਇੰਚ ਤੇ ਨਿਸ਼ਾਨ ਲਾ ਲੈਣੇ ਇਸ ਤਰ੍ਹਾਂ। ਨਿਸ਼ਾਨ ਮੈਂ ਕਾਲੀ ਪੈਨਸਲ ਨਾਲ ਲਾਉਣੀ ਹੁੰਦੀ ਹੈ, ਜਿਹੜੀ ਛੋਟੇ ਬੱਚਿਆਂ ਕੋਲੇ ਹੁੰਦੀ ਹੈ। ਇਹਦੇ ਨਾਲ ਨਾ ਨਿਸ਼ਾਨ ਨਹੀਂ ਪੈਂਦਾ। ਸ਼ਾਇਦ ਤੁਹਾਨੂੰ ਵੀਡੀਓ ਵਿੱਚ ਦਿਸਦਾ ਨਾ ਹੋਵੇ ਇਹ ਨਿਸ਼ਾਨ, ਪਰ ਮੈਨੂੰ ਦਿਖਾਈ ਦੇ ਰਿਹਾ। ਇਸ ਤਰ੍ਹਾਂ ਸਿੱਧ ਪੁੱਠ ਚੈੱਕ ਕਰਕੇ ਲੈਸ ਨੂੰ ਰੱਖ ਲੈਣਾ। ਸਿੱਧੀ ਲਾਉਣੀ ਹੈ ਆਪਾਂ, ਉੱਪਰ ਪੁੱਠੀ ਨਹੀਂ ਲਾਉਣੀ, ਸਿੱਧੀ ਲਾਵਾਂਗੇ ਇਸ ਤਰ੍ਹਾਂ। ਫਾਲਤੂ ਲੈਸ ਆਪਾਂ ਕਟਿੰਗ ਕਰ ਦਾਂਗੇ। ਇਸੇ ਤਰ੍ਹਾਂ ਹੀ ਫਿਰ ਇੱਧਰਲੀ ਸਾਈਡ ਤੇ ਆਪਾਂ ਸਿਲਾਈ ਲਾ ਲੈਣੀ ਹੈ। ਇਸ ਤਰ੍ਹਾਂ ਆਪਣੀਆਂ ਦੋਨੇ ਲਾਈਨਾਂ ਲੱਗ ਗਈਆਂ ਲੈਸ ਦੀਆਂ। ਹੁਣ ਇਹਨੂੰ ਇਸ ਤਰ੍ਹਾਂ ਇਹਦੇ ਉੱਪਰ ਕੱਪੜਾ ਮੋੜ ਕੇ ਗੁੰਮ ਕਰ ਦਾਂਗੇ। ਇਹ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਪਰ ਆਪਾਂ ਕੱਟ ਕੇ ਨਹੀਂ ਪਾਈ ਜੀ। ਇਹਨਾਂ ਬਾਅਦ 'ਚ ਫਿਰ ਗਰਮੀ ਦੇ ਵਿੱਚ ਜਦੋਂ ਆਪਾਂ ਸੂਟ ਪਾਉਣੇ ਆ, ਲੈਸ ਚੁੱਭਣ ਜਿਹੀ ਲੱਗ ਜਾਂਦੀ ਹੈ ਜਿਹੜੀ ਕੱਟ ਕੇ ਪਾਈ ਹੁੰਦੀ ਹੈ ਬਾਂਹ ਤੇ, ਤਾਂ ਕਰਕੇ ਆਪਾਂ ਇਸ ਤਰ੍ਹਾਂ ਲਾਵਾਂਗੇ। ਇੱਧਰੋਂ ਵੀ ਇਸੇ ਤਰ੍ਹਾਂ ਹੀ ਸਿਲਾਈ ਲਾ ਦਾਂਗੇ। ਉਸੇ ਤਰ੍ਹਾਂ ਹੀ ਹੁਣ ਇੱਥੇ ਇਸ ਲੈਸ ਦੇ ਉੱਪਰ ਸਿਲਾਈ ਲਾ ਲੈਂਦੇ ਆਪਾਂ।
ਇਸ ਤਰ੍ਹਾਂ ਜੇ ਤੁਸੀਂ ਇਸ ਤਰ੍ਹਾਂ ਲੈਸ ਲਾਉਣੀ ਹੈ, ਇੱਕ ਇੰਚ ਕੱਪੜਾ ਬਾਂਹ ਦਾ ਵੱਧ ਰੱਖਿਓ, ਕਿਉਂਕਿ ਇਹ ਦੋਨੇ ਲੈਸ ਦੇ ਵਿੱਚ ਦੋਨੇ ਜਗ੍ਹਾ 'ਚ ਇੱਕ ਇੰਚ ਕੱਪੜਾ ਤਾਂ ਆ ਹੀ ਜਾਂਦਾ ਜੀ, ਨਹੀਂ ਫਿਰ ਆਪਣੀ ਬਾਂਹ ਦੀ ਲੰਬਾਈ ਘੱਟ ਜਾਂਦੀ ਹੈ ਬਾਅਦ 'ਚ। ਇਸੇ ਤਰ੍ਹਾਂ ਇੱਧਰੋਂ ਮੋੜ ਦਾਂਗੇ। ਫਿਰ ਦੇਖਿਓ ਤੁਸੀਂ, ਆਪਣਾ ਬਹੁਤ ਸੋਹਣਾ ਬਾਂਹ ਦਾ ਡਿਜ਼ਾਈਨ ਬਣ ਜੂਗਾ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਬਾਂਹ ਦਾ ਡਿਜ਼ਾਈਨ ਬਣ ਗਿਆ। ਇੱਧਰੋਂ ਪੁੱਠੇ ਪਾਸੇ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦੀ ਸਫਾਈ ਆਈ ਹੈ। ਸਿੱਧਾ ਪਾਸਾ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਬਾਂਹ ਦਾ ਡਿਜ਼ਾਈਨ ਬਣਿਆ ਆਪਣਾ। ਇਸ ਤਰ੍ਹਾਂ ਆਪਣੀ ਜੁਆਇੰਟ ਲੈਸ ਲੱਗ ਗਈ, ਕਟਿੰਗ ਨਹੀਂ ਕੀਤੀ ਆਪਾਂ ਇਹਨੂੰ, ਦੇਖ ਸਕਦੇ ਹੋ ਜੀ। ਦੇਖ ਕੇ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਮੇਰਾ ਡਿਜ਼ਾਈਨ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।